ਜਲੰਧਰ ਪੁਲਿਸ ਭੁੱਲੀ ਆਮ ਲੋਕਾਂ ਨਾਲ ਤਮੀਜ਼ ਨਾਲ ਗੱਲ ਕਰਨੀ। ਸ਼ਰੀਫ ਲੋਕਾਂ ਨੂੰ ਸਮਝ ਰਹੇ ਕਈ ਮੁਲਾਜ਼ਮ ਆਪਣੇ ਗੁਲਾਮ। ਥਾਣੇ ਜਾਣ ਤੇ ਕਰਦੇ ਤੂੰ ਤੜਾਕ ਕਰਕੇ ਗੱਲ। Punjab Police ਦੇ ਕਈ ਮੁਲਾਜ਼ਮ ਪੁਲਿਸ ਦੀ ਵਰਦੀ ਦੀ ਸ਼ਾਨ ਨੂੰ ਲਗਾਤਾਰ ਨੀਚੇ ਡਿਗਾ ਰਹੇ ਨੇ, ਜਿਸ ਨਾਲ ਆਮ ਲੋਕਾਂ 'ਚ Punjab Police ਦੀ ਇੱਜ਼ਤ ਘਟ ਰਹੀ ਹੈ। ਵੱਖ-ਵੱਖ ਸ਼ਹਿਰਾਂ 'ਚ ਇਸ ਤਰ੍ਹਾਂ ਦੇ ਕਈ ਮੁਲਾਜ਼ਮ ਨੇ ਜੋ ਆਮ ਜਨਤਾ ਨੂੰ ਆਪਣਾ ਗੁਲਾਮ ਸਮਝ ਰਹੇ ਨੇ ਤੇ ਆਮ ਤੇ ਸ਼ਰੀਫ ਜਿਨ੍ਹਾਂ ਕੋਲ ਸਿਫਾਰਿਸ਼ ਨਹੀਂ ਹੁੰਦੀ, ਜੋ ਉਮੀਦ ਲਗਾ ਕੇ ਥਾਣੇ ਆਉਂਦੇ ਨੇ ਕਿ ਸਾਨੂੰ ਉੱਥੋਂ ਇਨਸਾਫ ਮਿਲੇਗਾ, ਤਾਂ ਲੋਕਾਂ ਨੂੰ ਇਨਸਾਫ ਤਾਂ ਕੀ ਮਿਲਣਾ ਹੈ, ਅੱਗੇ ਬੇਇੱਜ਼ਤੀ ਕਰਵਾ ਕੇ ਵਾਪਿਸ ਆਉਣਾ ਪੈ ਰਿਹਾ ਹੈ। ਜੇ ਗੱਲ ਕਰ ਲਈਏ ਜਲੰਧਰ ਸ਼ਹਿਰ ਦੀ ਤਾਂ ਸ਼ਹਿਰ ਦੇ ਕਈ ਥਾਣੇ ਇਹੋ ਜਿਹੇ ਨੇ ਜਿੱਥੇ ਗਰੀਬ ਸ਼ਰੀਫ ਲੋਕਾਂ ਨਾਲ ਸਿੱਧੇ ਮੂੰਹ ਗੱਲ ਨਹੀਂ ਕੀਤੀ ਜਾ ਰਹੀ, ਜਿਨ੍ਹਾਂ 'ਚ ਥਾਣਾ ਨੰਬਰ ਪੰਜ, ਥਾਣਾ ਦੋ, ਥਾਣਾ ਨੰਬਰ ਇੱਕ, ਥਾਣਾ ਨੰਬਰ ਅੱਠ, ਥਾਣਾ ਨੰਬਰ ਚਾਰ, ਥਾਣਾ ਨੰਬਰ ਸੱਤ ਅਤੇ ਹੋਰ ਵੀ ਦਿਹਾਤੀ ਥਾਣੇ ਵੀ ਸ਼ਾਮਲ ਨੇ, ਜਿੱਥੇ ਸ਼ਿਕਾਇਤ ਦੇਣ ਗਏ ਗਰੀਬ ਲੋਕਾਂ ਨੂੰ ਪਹਿਲਾਂ ਤਾਂ ਜਲੀਲ ਹੋਣਾ ਪੈ ਰਿਹਾ ਹੈ। ਜੇਕਰ ਸ਼ਿਕਾਇਤ ਦਰਜ ਕਰ ਲੈਣ ਤਾਂ ਵੀਹ ਤੋਂ ਪੱਚੀ ਦਿਨ ਤੋਂ ਕੋਈ ਕਾਰਵਾਈ ਨਹੀਂ ਹੁੰਦੀ। ਜੋ ਬੰਦਾ ਸ਼ਿਕਾਇਤ ਕਰਤਾ ਹੈ ਉਸ ਨੂੰ ਬਾਰ-ਬਾਰ ਬੁਲਾ ਕੇ ਹਰਾਸ ਕੀਤਾ ਜਾਂਦਾ ਹੈ ਤੇ ਜਿਸ ਖਿਲਾਫ ਸ਼ਿਕਾਇਤ ਹੈ, ਯਾਨੀ ਕਿ ਜਿਸ ਬੰਦੇ ਨੇ ਕ੍ਰਾਈਮ ਕੀਤਾ ਹੈ, ਉਸ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ। ਤੇ ਇਸ ਨੂੰ ਦੇਖਦੇ ਹੋਏ ਸਾਬਕਾ ਫੌਜੀਆਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖ ਕੇ Punjab Police ਦੇ ਮੁਲਾਜ਼ਮਾਂ ਨੂੰ ਆਮ ਲੋਕਾਂ ਨਾਲ ਗੱਲ ਕਿਵੇਂ ਕਰਨੀ ਹੈ ਉਹ ਸਿਖਾਉਣ ਦੀ ਮੰਗ ਕੀਤੀ ਗਈ ਹੈ, ਜੋ ਆਪਣੇ Punjab Police ਲਈ ਸ਼ਰਮ ਦੀ ਗੱਲ ਹੈ ਤੇ ਵੱਡੀਆਂ ਕੁਰਸੀਆਂ ਤੇ ਬੈਠੇ ਵੱਡੇ ਆਈਪੀਐਸ ਅਫਸਰਾਂ ਨੂੰ ਸੋਚਣ ਤੇ ਕਈ ਨਵੇਂ ਫੈਸਲੇ ਲੈਣ ਦੀ ਲੋੜ ਹੈ, ਜਿਸ ਨਾਲ ਗਰਾਊਂਡ ਤੇ ਕੰਮ ਕਰ ਰਹੇ A S I, constable, S I, S H O ਦੀ ਲੋਕਾਂ ਨਾਲ ਡੀਲਿੰਗ ਸਹੀ ਹੋ ਸਕੇ ਤਾਂ Punjab Police ਤੇ ਲੋਕਾਂ ਦਾ ਵਿਸ਼ਵਾਸ ਬਣਿਆ ਰਹੇ। Bureau report, Tehlka Punjabi T V. Jalandhar police ਭੁੱਲੀ ਆਮ ਲੋਕਾਂ ਨਾਲ ਤਮੀਜ਼ ਨਾਲ ਗੱਲ ਕਰਨੀ। ਸ਼ਰੀਫ ਲੋਕਾਂ ਨੂੰ ਸਮਝ ਰਹੇ ਕਈ ਮੁਲਾਜ਼ਮ ਆਪਣੇ ਗੁਲਾਮ। ਥਾਣੇ ਜਾਣ ਤੇ ਕਰਦੇ ਤੂੰ ਤੜਾਕ ਕਰਕੇ ਗੱਲ। Punjab Police ਦੇ ਕਈ ਮੁਲਾਜ਼ਮ ਪੁਲਿਸ ਦੀ ਵਰਦੀ ਦੀ ਸ਼ਾਨ ਨੂੰ ਲਗਾਤਾਰ ਨੀਚੇ ਡਿਗਾ ਰਹੇ ਨੇ, ਜਿਸ ਨਾਲ ਆਮ ਲੋਕਾਂ 'ਚ Punjab Police ਦੀ ਇੱਜ਼ਤ ਘਟ ਰਹੀ ਹੈ। ਵੱਖ-ਵੱਖ ਸ਼ਹਿਰਾਂ 'ਚ ਇਸ ਤਰ੍ਹਾਂ ਦੇ ਕਈ ਮੁਲਾਜ਼ਮ ਨੇ ਜੋ ਆਮ ਜਨਤਾ ਨੂੰ ਆਪਣਾ ਗੁਲਾਮ ਸਮਝ ਰਹੇ ਨੇ ਤੇ ਆਮ ਤੇ ਸ਼ਰੀਫ ਜਿਨ੍ਹਾਂ ਕੋਲ ਸਿਫਾਰਿਸ਼ ਨਹੀਂ ਹੁੰਦੀ, ਜੋ ਉਮੀਦ ਲਗਾ ਕੇ ਥਾਣੇ ਆਉਂਦੇ ਨੇ ਕਿ ਸਾਨੂੰ ਉੱਥੋਂ ਇਨਸਾਫ ਮਿਲੇਗਾ, ਤਾਂ ਲੋਕਾਂ ਨੂੰ ਇਨਸਾਫ ਤਾਂ ਕੀ ਮਿਲਣਾ ਹੈ, ਅੱਗੇ ਬੇਇੱਜ਼ਤੀ ਕਰਵਾ ਕੇ ਵਾਪਿਸ ਆਉਣਾ ਪੈ ਰਿਹਾ ਹੈ। ਜੇ ਗੱਲ ਕਰ ਲਈਏ ਜਲੰਧਰ ਸ਼ਹਿਰ ਦੀ ਤਾਂ ਸ਼ਹਿਰ ਦੇ ਕਈ ਥਾਣੇ ਇਹੋ ਜਿਹੇ ਨੇ ਜਿੱਥੇ ਗਰੀਬ ਸ਼ਰੀਫ ਲੋਕਾਂ ਨਾਲ ਸਿੱਧੇ ਮੂੰਹ ਗੱਲ ਨਹੀਂ ਕੀਤੀ ਜਾ ਰਹੀ, ਜਿਨ੍ਹਾਂ 'ਚ ਥਾਣਾ ਨੰਬਰ ਪੰਜ, ਥਾਣਾ ਦੋ, ਥਾਣਾ ਨੰਬਰ ਇੱਕ, ਥਾਣਾ ਨੰਬਰ ਅੱਠ, ਥਾਣਾ ਨੰਬਰ ਚਾਰ, ਥਾਣਾ ਨੰਬਰ ਸੱਤ ਅਤੇ ਹੋਰ ਵੀ ਦਿਹਾਤੀ ਥਾਣੇ ਵੀ ਸ਼ਾਮਲ ਨੇ, ਜਿੱਥੇ ਸ਼ਿਕਾਇਤ ਦੇਣ ਗਏ ਗਰੀਬ ਲੋਕਾਂ ਨੂੰ ਪਹਿਲਾਂ ਤਾਂ ਜਲੀਲ ਹੋਣਾ ਪੈ ਰਿਹਾ ਹੈ। ਜੇਕਰ ਸ਼ਿਕਾਇਤ ਦਰਜ ਕਰ ਲੈਣ ਤਾਂ ਵੀਹ ਤੋਂ ਪੱਚੀ ਦਿਨ ਤੋਂ ਕੋਈ ਕਾਰਵਾਈ ਨਹੀਂ ਹੁੰਦੀ। ਜੋ ਬੰਦਾ ਸ਼ਿਕਾਇਤ ਕਰਤਾ ਹੈ ਉਸ ਨੂੰ ਬਾਰ-ਬਾਰ ਬੁਲਾ ਕੇ ਹਰਾਸ ਕੀਤਾ ਜਾਂਦਾ ਹੈ ਤੇ ਜਿਸ ਖਿਲਾਫ ਸ਼ਿਕਾਇਤ ਹੈ, ਯਾਨੀ ਕਿ ਜਿਸ ਬੰਦੇ ਨੇ ਕ੍ਰਾਈਮ ਕੀਤਾ ਹੈ, ਉਸ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ। ਤੇ ਇਸ ਨੂੰ ਦੇਖਦੇ ਹੋਏ ਸਾਬਕਾ ਫੌਜੀਆਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖ ਕੇ Punjab Police ਦੇ ਮੁਲਾਜ਼ਮਾਂ ਨੂੰ ਆਮ ਲੋਕਾਂ ਨਾਲ ਗੱਲ ਕਿਵੇਂ ਕਰਨੀ ਹੈ, ਉਹ ਸਿਖਾਉਣ ਦੀ ਮੰਗ ਕੀਤੀ ਗਈ ਹੈ, ਜੋ ਆਪਣੇ 'ਚ Punjab Police ਲਈ ਸ਼ਰਮ ਦੀ ਗੱਲ ਹੈ ਤੇ ਵੱਡੀਆਂ ਕੁਰਸੀਆਂ ਤੇ ਬੈਠੇ ਵੱਡੇ ਆਈਪੀਐਸ ਅਫਸਰਾਂ ਨੂੰ ਸੋਚਣ ਤੇ ਕਈ ਨਵੇਂ ਫੈਸਲੇ ਲੈਣ ਦੀ ਲੋੜ ਹੈ, ਜਿਸ ਨਾਲ ਗਰਾਊਂਡ ਤੇ ਕੰਮ ਕਰ ਰਹੇ ASI, constable, SI, SHO ਦੀ ਲੋਕਾਂ ਨਾਲ ਡੀਲਿੰਗ ਸਹੀ ਹੋ ਸਕੇ ਤਾਂ Punjab Police ਤੇ ਲੋਕਾਂ ਦਾ ਵਿਸ਼ਵਾਸ ਬਣਿਆ ਰਹੇ। Bureau report, Tehlka Punjabi T V.